ਏਜੰਸੀਆਂ ਨੇ ਮਰਾਇਆ, ਸਾਰੇ ਪਾਸੇ ਸ਼ੇਅਰ ਕਰਿਓ ਬਾਈ ਜੀ। ਇਹ ਕੁੜੀ ਹੁਣ ਆਪਣਾ ਅਸਲੀ ਰੂਪ ਦਿਖਾ ਰਹੀ ਆ ਸਾਰਾ ਕੁਝ। ਕਦੀ ਮੋਦੀ ਦੀਆਂ ਤਾਰੀਫਾਂ ਕਰਦੀ ਆ, ਕਦੀ ਕੁਛ ਕਰਦੀ ਆ। ਇਹੀ ਕੁੜੀ ਸੀ ਜੀ ਬਾਈ ਜੀ ਕਾਰ 'ਚ ਦੀਪ ਸਿੱਧੂ ਕੋਲ ਉਸ ਦਿਨ। ਸੋ ਦੇਖ ਸਕਦੇ ਆ ਬਾਈ ਜੀ, ਕਿੱਦਾਂ ਇਹ ਰੂਪ ਆਪਣੇ ਕਰਦੀ, ਸਾਰੇ ਲੋਕਾਂ ਨੂੰ ਇਸਨੇ ਕਿੱਦਾਂ ਕਿੱਦਾਂ ਕੀਤਾ। ਆਹ ਰੂਪ ਲੋਕਾਂ ਨੂੰ ਸ਼ਦਾਈ ਕਰਨੇ ਲਈ ਇਸਨੇ ਕੀਤਾ ਸੀਗਾ। ਹੁਣ ਇਸ ਦੀਆਂ ਤੁਸੀਂ ਸਾਰੀਆਂ ਹੀ ਮੀਡੀਆ ਦੇਖਿਓ, ਕਿੱਦਾਂ ਆ ਤਾਰੀਫਾਂ ਕਰਦੀ ਸਰਕਾਰ ਦੀਆਂ, ਮੋਦੀ ਦੀਆਂ, ਸਾਰੇ ਕੁਝ ਦੇਖ ਸਕਦੇ ਆ। ਸੋ ਮੈਂ ਤੁਹਾਨੂੰ ਪੁੱਛਦਾ, ਤੁਸੀਂ ਕੀ ਸੋਚਦੇ ਆ? ਮੈਂ ਬਾਈ ਜੀ ਅੱਗੇ ਤਾਂ ਸੋਚਦਾ ਹੁੰਦਾ ਸੀ, ਹੁਣ ਸਾਰੀ ਮੈਂ ਸਰਚ ਕੀਤੀ, ਲੱਭਿਆ। ਜੇ ਮੈਨੂੰ ਪੁੱਛਿਆ ਜਾਵੇ, ਦੀਪ ਸਿੱਧੂ ਸਰਕਾਰਾਂ ਨੇ ਮਰਵਾਇਆ ਆ। ਦੇਖਦੇ ਆ ਤੁਸੀਂ ਕੀ ਸੋਚਦੇ ਆ, ਦੱਸਿਓ ਫਿਰ ਜੈਸ ਜਾਂ ਕੀ ਸੋਚਦੇ ਆ। ਤੇ ਅੱਗੇ ਦੀ ਤਾਂ ਸ਼ੇਅਰ ਵੀ ਕਰਿਓ, ਆਪਣੇ ਲੋਕਾਂ ਨੂੰ ਵੀ ਪਤਾ ਚੱਲੇ। ਆਪਣਾ ਅਸਲੀ ਰੂਪ ਇਹ ਦਿਖਾ ਰਹੀ ਆ ਸਾਰਾ ਕੁਝ ਹੌਲੀ ਹੌਲੀ, ਤੇ ਕਰ ਦਿਓ ਸ਼ੇਅਰ ਲੋਕਾਂ ਤੱਕ, ਸਾਰਿਆਂ ਤੱਕ ਪਤਾ ਚੱਲੇ, ਦੱਸਿਓ। ਏਜੰਸੀਆਂ ਨੇ ਮਰਾਇਆ, ਸਾਰੇ ਪਾਸੇ ਸ਼ੇਅਰ ਕਰਿਓ ਬਾਈ ਜੀ। ਇਹ ਕੁੜੀ ਹੁਣ ਆਪਣਾ ਅਸਲੀ ਰੂਪ ਦਿਖਾ ਰਹੀ ਆ ਸਾਰਾ ਕੁਝ। ਕਦੀ ਮੋਦੀ ਦੀਆਂ ਤਾਰੀਫਾਂ ਕਰਦੀ ਆ, ਕਦੀ ਕੁਛ ਕਰਦੀ ਆ। ਇਹੀ ਕੁੜੀ ਸੀ ਜੀ ਬਾਈ ਜੀ ਕਾਰ 'ਚ ਦੀਪ ਸਿੱਧੂ ਕੋਲ ਉਸ ਦਿਨ।